ਇਸ ਇਸਲਾਮ ਨੂੰ ਕਬੂਲ ਕਰਨ ਲੱਗਿਆਂ ਬੜਿਆਂ ਨੇ ਸਾਡੇ ਤੇ ਤਸ਼ੱਦਦ ਕੀਤੇ ਬੀਬੀ, ਪੋਟਾ ਪੋਟਾ ਕੱਟੇ ਗਏ, ਨੀਹਾਂ 'ਚ ਚਿਣੇ ਗਏ, ਚਾਰ ਪੁੱਤਰ ਚਲੇ ਗਏ, ਲੱਖਾਂ ਦੀ ਗਿਣਤੀ 'ਚ ਸਿੱਖ ਮਰ ਗਿਆ, 2.5 ਲੱਖ ਦੀ ਗਿਣਤੀ ਕਹਿ ਰਹੇ ਨੇ ਘੱਟੋ ਘੱਟ। ਤੇ ਕਿਸੇ ਨੇ ਆਪਦਾ ਧਰਮ ਛੱਡ ਕੇ ਇਸਲਾਮ ਕਬੂਲ ਨਹੀਂ ਸੀ ਕੀਤਾ, ਕਿਸੇ ਲਾਲਚ 'ਚ ਨਹੀਂ ਸੀ ਆਏ ਉਹ। ਬੀਬੀ, ਤੂੰ ਤਾਂ ਲਾਲਚ 'ਚ ਆ ਗਈ, ਇੱਕ ਵਾਸ਼ਨਾ 'ਚ ਆ ਗਈ। ਇਹ ਪਹਿਲੋਂ ਪ੍ਰੀ ਪਲਾਨ ਹੈ। ਮੈਨੂੰ ਤਾਂ ਹੈਰਾਨੀ ਵਾਲੀ ਗੱਲ ਹੈ ਕਿ ਇੰਟੈਲੀਜੈਂਸ ਨੂੰ ਪਤਾ ਕੀ ਹੈ ਆਪਣੀ ਨੂੰ। ਪਹਿਲੀ ਗੱਲ ਤਾਂ ਜਿੰਨਾ ਇੱਥੇ ਜਥਾ ਜਾਂਦਾ ਹੈ, ਮਾਫ ਕਰਨਾ, ਕਹਿਣਾ ਨਹੀਂ ਬਣਦਾ, ਸਾਰਾ ਇੰਟੈਲੀਜੈਂਸ ਦੇ ਅੰਦਰ ਹੀ ਹੁੰਦਾ, ਲੋਕਾਂ ਨੂੰ ਪਤਾ ਨਹੀਂ ਹੁੰਦਾ। ਉਹ ਦੋਨਾਂ ਕੰਟਰੀਆਂ ਦੀ ਇੰਟੈਲੀਜੈਂਸ ਤੁਹਾਡੇ ਬੈਕ ਤੇ ਹੁੰਦੀ। ਮੈਂ ਜਿੰਨੀ ਵਾਰ ਵੀ ਗਿਆ, 15-15, 10-10, 20-20 ਸਾਲ ਦੇ ਜਿਹੜੇ ਬੱਚੇ ਨੇ, ਉਹ ਤੁਹਾਡਾ ਪਿੱਛਾ ਕਰਦੇ ਨੇ। ਜਿਹੜੀ 50 ਸਾਲ ਦੀ ਆਪਦੀ ਕੌਮ ਦੀ ਸਕੀ ਨਹੀਂ ਬਣੀ, ਉਹ ਤੁਹਾਡੀ ਸਕੀ ਕੀ ਬਣੇਗੀ? ਇਹ ਤਾਂ ਇੱਕ ਤ੍ਰਿਸ਼ਨਾ ਹੈ ਨਾ, ਇੱਕ ਭੁੱਖ ਹੈ, ਹੋਰ ਇਹ 'ਚ ਕੀ ਹੈ? ਗੁਰਪੁਰਬ ਦਾ ਸਹਾਰਾ ਲੈ ਕੇ ਇੱਕ ਸਿੱਖ ਧਰਮ ਨੂੰ ਡੀਫੇਮ ਕੀਤਾ ਗਿਆ ਹੈ, ਸਾਡੇ ਧਰਮ ਨੂੰ ਡੀਫੇਮ ਕੀਤਾ ਗਿਆ। ਸੋ ਇਹੋ ਜਿਹੇ ਕਰੈਕਟਰ ਨੂੰ ਮੇਰੀ ਪਾਕਿਸਤਾਨ ਹਕੂਮਤ ਨੂੰ ਬੇਨਤੀ ਹੈ ਕਿ ਇਹਨੂੰ ਤੁਸੀਂ ਵਾਪਸ ਪੰਜਾਬ 'ਚ ਭੇਜੋ, ਚੜ੍ਹਦੇ ਪੰਜਾਬ ਦੇ ਅੰਦਰ। ਮੈਂ ਦਸੰਬਰ ਦੇ ਵਿੱਚ ਲਾਹੌਰ 'ਚ ਗਿਆ, ਅਪ੍ਰੈਲ ਦੇ ਵਿੱਚ ਆ ਕੇ ਸਾਡੀ ਇੰਡੀਅਨ ਇੰਟੈਲੀਜੈਂਸ ਨੇ ਆ ਕੇ ਮੈਨੂੰ ਕਿਹਾ ਸੀ ਕਿ ਭਾਜੀ, ਤੁਹਾਡੇ ਮੋਬਾਈਲ ਦੇ ਵਿੱਚ ਮਿਸ ਕਾਲ ਆਈਆਂ ਨੇ, ਕੱਢੋ। ਇੱਥੋਂ ਤੀਕਰ ਵੀ ਸਾਡੀ ਇੰਟੈਲੀਜੈਂਸ ਨੂੰ ਪਤਾ ਹੁੰਦਾ। ਜੇ ਇੰਨੀ ਗੱਲ ਦਾ ਪਤਾ ਇੰਟੈਲੀਜੈਂਸ ਨੂੰ, ਤੇ ਇਹਦੇ ਇਲਿਸਿਟ ਰਿਲੇਸ਼ਨ ਦਾ ਪਤਾ ਨਹੀਂ ਸੀ? ਇਹ ਪਤਾ ਸੀ। ਇਹਨੂੰ ਕਿਵੇਂ ਡਿਨਾਈ ਕਰੋਗੇ ਤੁਸੀਂ? ਕਈ ਵਾਰ ਤਾਂ ਲੋਕ ਉੱਤੋਂ ਗੁਲਾਬ ਦੇ ਫੁੱਲ ਵੀ ਸੁੱਟਦੇ ਹੁੰਦੇ ਨੇ ਉੱਥੇ ਕਿ ਬਾਬੇ ਨਾਨਕ ਦੀ ਧਰਤੀ ਤੇ ਆਏ ਨੇ, ਪਵਿੱਤਰ ਰੂਹਾਂ ਨੇ। ਤੇ ਹੁਣ ਸਾਡੇ ਪੱਲੇ ਕੀ ਰਹਿ ਗਿਆ? ਧਰਮ ਪਰਿਵਰਤਨ ਜਿਹੜਾ ਹੋ ਰਿਹਾ, ਉਹ ਬਹੁਤ ਗਲਤ ਹੋ ਰਿਹਾ, ਕਿਉਂਕਿ ਉਹਨਾਂ ਦਾ ਸ਼ਾਇਦ ਮੀਆਂ ਮਿੱਠੂ ਹੈ, ਤਾਂ ਉਸ ਦੇ ਵਿੱਚ ਇੱਕ ਪੋਲੀਟੀਸ਼ੀਅਨ ਹੈ ਜਿਹਨੇ ਘੱਟ ਗਿਣਤੀਆਂ ਦੀਆਂ ਕੁੜੀਆਂ ਦੇ ਬਹੁਤ ਜ਼ਿਆਦਾ ਉਹਨੇ ਧਰਮ ਪਰਿਵਰਤਨ ਕਰਾਏ ਨੇ। ਇੱਕ ਵਾਰ ਮੈਂ ਲਾਹੌਰ 'ਚ ਸੜਕ ਕ੍ਰਾਸ ਕਰਕੇ ਚਲਾ ਗਿਆ, ਅਸੀਂ 7-8 ਬੰਦੇ ਸੀ, ਤਾਂ ਉਧਰ ਆਰਮੀ ਦਾ ਏਰੀਆ ਸੀ ਤੇ ਉਹਨਾਂ ਨੇ ਇੰਨਾ ਡਾਊਟ ਕ੍ਰੀਏਟ ਕੀਤਾ ਸੀ, ਉੱਥੋਂ ਦੇ ਇੱਕ ਜੱਜ ਸਾਹਿਬ ਨੇ ਆ ਕੇ ਸਾਨੂੰ ਉੱਥੋਂ ਸਾਡੇ ਬਾਰੇ ਦੱਸਿਆ, ਫਿਰ ਸਾਡਾ ਖਹਿੜਾ ਛੁੱਟਿਆ ਸੀ। ਐ ਮਜ਼ਾਕ ਨਹੀਂ ਹੈ, ਇਹਦੇ ਮਗਰ ਕੋਈ ਮਿਲੀ ਭੁਗਤ ਹੈ, ਕੋਈ ਸਾਜ਼ਿਸ਼ ਹੈ, ਉਹਦਾ ਕੀ ਰਿਜ਼ਲਟ ਆਉਂਦਾ ਇਹ ਅਜੇ ਪਤਾ ਨਹੀਂ।
ਸਤਿ ਸ਼੍ਰੀ ਅਕਾਲ, RMB television ਦੇਖ ਰਹੇ ਹੋ, ਮੈਂ ਹਾਂ jass grewal. ਉਮੀਦ ਕਰਦਾ ਠੀਕ ਠਾਕ ਹੋਵੋਗੇ। ਪਿਛਲੇ ਦਿਨਾਂ ਤੋਂ ਇੱਕ ਖਬਰ ਚਰਚਾ ਦਾ ਵਿਸ਼ਾ ਬਣੀ। ਉਹ ਚਰਚਾ ਦਾ ਵਿਸ਼ਾ ਇਹ ਸੀ ਕਿ ਸਰਬਜੀਤ ਕੌਰ ਨਾਮਕ ਇੱਕ ਔਰਤ ਜਿਹੜੀ ਆ ਉਹ ਜਥੇ ਦੇ ਨਾਲ ਪਾਕਿਸਤਾਨ ਦੇ ਵਿੱਚ ਜਾਂਦੀ ਆ, ਪਰ ਵਾਪਸ ਜਥੇ ਦੇ ਨਾਲ ਨਹੀਂ ਆਉਂਦੀ। ਉਸ ਦੇ ਵੱਲੋਂ ਪਾਕਿਸਤਾਨ ਦੇ ਵਿੱਚ ਵਿਆਹ ਕਰਵਾ ਲਿਆ ਜਾਂਦਾ ਆ, ਉਸ ਤੋਂ ਬਾਅਦ ਨੂਰ ਹੁਸੈਨ ਉਹ ਬਣ ਜਾਂਦੀ ਆ। ਇਹ ਸਭ ਨੇ ਬਹੁਤ ਵੱਡੇ ਸਵਾਲੀਆ ਚਿੰਨ੍ਹ ਜਿਹੜੇ ਆ ਉਹ ਖੜੇ ਕੀਤੇ, ਜਾਣ ਵਾਲੇ ਲੋਕਾਂ ਦੇ ਉੱਪਰ ਬਹੁਤ ਵੱਡੇ ਸਵਾਲੀਆ ਚਿੰਨ੍ਹ ਜਿਹੜੇ ਆ ਉਹ ਖੜੇ ਕੀਤੇ। ਇਸ ਦੇ ਬਾਬਤ ਗੱਲਬਾਤ ਕਰਾਂਗੇ, ਮੇਰੇ ਨਾਲ ਐਡਵੋਕੇਟ ਹਰਪਾਲ ਸਿੰਘ ਖਾਰਾ ਹੋਰੀ ਹੋਣਗੇ। ਸਭ ਤੋਂ ਪਹਿਲਾਂ ਸਵਾਗਤ ਕਰੀਏ, ਫਿਰ ਅਗਲੀ ਗੱਲ ਵੱਲ ਵਧਾਂਗੇ। ਖਾਰਾ ਸਾਹਿਬ, ਸਵਾਗਤ RMB television.
ਸਤਿ ਸ਼੍ਰੀ ਅਕਾਲ ਜੀ।
ਖਾਰਾ ਸਾਹਿਬ, ਤੁਸੀਂ ਵੀ ਗੁਰਪੁਰਬ ਦੇ ਮੌਕੇ ਜਾਂ ਹੋਰਨਾਂ ਮੌਕਿਆਂ ਤੇ ਪਾਕਿਸਤਾਨ ਦੇ ਵਿੱਚ ਜਥੇ ਦੇ ਰੂਪ ਦੇ ਵਿੱਚ ਜਾਂਦੇ ਰਹੇ ਹੋ। ਇਹ ਜੋ ਪਿਛਲੇ ਸਮੇਂ ਦੇ ਵਿੱਚ ਇਹ ਵਰਤਾਰਾ ਵਾਪਰਿਆ, ਇਹ ਕਹਾਣੀ ਵਾਪਰੀ, ਕਿੰਨੀ ਕੁ ਨਿੰਦਣਯੋਗ ਇਸ ਚੀਜ਼ ਨੂੰ ਮੰਨਦੇ ਹੋ ਕਿ ਉਸ ਤੋਂ ਬਾਅਦ ਸਿੱਖ ਸੰਗਤਾਂ ਦੇ ਉੱਪਰ ਸਵਾਲ ਖੜੇ ਹੋਣ ਲੱਗੇ, ਐਸਜੀਪੀਸੀ ਨੂੰ ਵੀ, ਐਸਜੀਪੀਸੀ ਦੇ ਉੱਪਰ ਵੀ ਸਵਾਲ ਖੜੇ ਹੋਏ, ਐਸਜੀਪੀਸੀ ਨੂੰ ਵੀ ਕਈ ਪਾਬੰਦੀਆਂ ਜਿਹੜੀਆਂ ਨੇ ਉਹ ਲਾਉਣੀਆਂ ਪਈਆਂ, ਕਿਵੇਂ ਦੇਖਦੇ ਹੋ?
ਦੇਖੋ, ਮੈਂ ਕਹੂੰਗਾ ਇੱਕ ਬੜੀ ਸ਼ਰਮਨਾਕ ਗੱਲ ਹੋਈ ਹੈ। ਇਹ ਸਿੱਖ ਧਰਮ ਦੇ ਵਿੱਚ ਸਿੱਖ ਸਾਡੇ ਜਿਹੜੇ ਇੱਥੋਂ ਜਾਂਦੇ ਨੇ, ਜਥੇ ਜਾਂਦੇ ਨੇ, ਸਾਡੇ ਲਈ ਇੱਕ ਬੜੀ ਨਮੋਸ਼ੀ ਵਾਲੀ ਗੱਲ ਖੜੀ ਹੋ ਗਈ ਹੈ। ਕਾਰਨ ਕੀ ਹੈ? ਕੋਈ ਆਦਮੀ ਇੱਥੋਂ ਧਾਰਮਿਕ ਆਸਥਾ ਦੇ ਨਾਲ ਜਾਂਦਾ ਹੈ, ਉਹ ਗੁਰਪੁਰਬ ਤੇ ਜਾਂਦਾ, ਨਨਕਾਣਾ ਸਾਹਿਬ, ਪੰਜਾ ਸਾਹਿਬ ਤੱਕ ਸਾਡਾ ਇਹ ਆਉਣ ਜਾਣ ਦਾ ਸੱਚਾ ਸੌਦਾ ਜਾਣਾ ਹੁੰਦਾ ਹੈ, ਤਾਂ ਬੜੇ ਰੀਝ ਦੇ ਨਾਲ ਅਗਲਾ ਤੁਰਦਾ ਹੈ। ਤੇ ਇੱਥੋਂ ਤੱਕ ਕੀ ਹੈ, ਕਈ ਵਾਰ ਤਾਂ ਲੋਕ ਉੱਥੋਂ ਗੁਲਾਬ ਦੇ ਫੁੱਲ ਵੀ ਸੁੱਟਦੇ ਹੁੰਦੇ ਨੇ ਉੱਥੇ ਕਿ ਬਾਬੇ ਨਾਨਕ ਦੀ ਧਰਤੀ ਤੇ ਆਏ ਨੇ ਪਵਿੱਤਰ ਰੂਹਾਂ ਨੇ, ਤੇ ਹੁਣ ਸਾਡੇ ਪੱਲੇ ਕੀ ਰਹਿ ਗਿਆ? ਮਾਫ ਕਰਨਾ, ਮੈਂ ਇੱਕ ਪਾਕਿਸਤਾਨ ਹਕੂਮਤ ਨੂੰ ਵੀ ਬੇਨਤੀ ਕਰੂੰਗਾ ਕਿ ਇਹਨੂੰ ਉੱਥੇ ਨਹੀਂ ਰੱਖਣਾ ਚਾਹੀਦਾ, ਇਹਨੂੰ ਵਾਪਸ ਭੇਜਣਾ ਚਾਹੀਦਾ। ਅਗਰ ਕਿਸੇ ਬੰਦੇ ਤੇ ਡਾਊਟ ਹੁੰਦਾ ਹੈ, ਦੋਨਾਂ ਕੰਟਰੀਆਂ ਦੀਆਂ ਆਰਮੀ ਜਿਹੜੀਆਂ ਨੇ ਉਹਨਾਂ ਹਰ ਸ਼ਰਧਾਲੂ ਤੇ ਹਰ ਬੰਦੇ ਤੇ ਬਹੁਤ ਡਾਊਟ ਕ੍ਰੀਏਟ ਕਰਦੀਆਂ ਨੇ, ਕਿਉਂਕਿ ਮੈਂ ਜਾ ਕੇ ਵੇਖ ਚੁੱਕਾ। ਜਦੋਂ ਤੁਸੀਂ ਵੀ ਕਿਸੇ ਵੀ ਉਧਰ ਕਿਤੇ ਆਸੇ-ਪਾਸੇ ਤੁਰਦੇ ਹੋ, ਅਣਜਾਣ ਬੰਦੇ ਕੋਲ ਜਾਂਦੇ ਹੋ, ਤਾਂ ਉਹ ਨਾਲ ਦੀ ਨਾਲ ਤੁਹਾਡੇ ਮਗਰ ਤੁਰੇ ਫਿਰਦੇ ਨੇ ਉਹ। ਪਰ ਇਸ ਵਾਰ ਉਹ ਬੀਬੀ ਦਾ ਧਰਮ ਪਰਿਵਰਤਨ ਕਰਨਾ, ਐਸਜੀਪੀਸੀ ਵਾਲੋਂ ਕੰਡੀਸ਼ਨਾਂ ਲਾਉਣੀਆਂ ਇੱਕ ਬਹੁਤ ਮੰਦਭਾਗੀ ਹੈ, ਕਿਉਂਕਿ ਐਸਜੀਪੀਸੀ ਹੁਣ ਕਰੇ ਤੇ ਕਰੇ ਵੀ ਕੀ? ਹਾਰ ਕੇ ਮਜਬੂਰੀ ਐਸਜੀਪੀਸੀ ਦੀ ਹੋ ਗਈ, ਕਿਉਂਕਿ ਉਹ ਲੇਡੀ ਦਾ ਉੱਥੇ ਰਹਿਣਾ, ਮੈਂ ਕਹੂੰਗਾ ਉਹਨੇ ਸਾਡੇ ਉੱਪਰ ਇੰਨਾ, ਮਤਲਬ ਕਿ ਮੈਂ ਕਹੂੰਗਾ ਸਾਡੀ ਡੈਂਟ ਪਾਤਾ ਉਹਨੇ, ਸਾਡੀ ਸੋਚ ਤੇ ਪਾਤਾ ਕਿ ਇਹ ਤਾਂ ਬੰਦੇ ਹੀ ਗਲਤ ਲਈ ਫਿਰਦੇ ਨੇ। ਤਾਂ ਉੱਥੇ ਇੱਕ ਬੜੀ ਨੋਟ ਕਰਨ ਵਾਲੀ ਗੱਲ ਹੈ ਕਿ ਧਰਮ ਪਰਿਵਰਤਨ ਜਿਹੜਾ ਹੋ ਰਿਹਾ ਉਹ ਬਹੁਤ ਗਲਤ ਹੋ ਰਿਹਾ, ਕਿਉਂਕਿ ਉਹਨਾਂ ਦਾ ਸ਼ਾਇਦ ਮੀਆਂ ਮਿੱਠੂ ਹੈ ਜਿਹੜਾ ਗੂਗਲ ਤੇ ਆਪਾਂ ਸਰਚ ਕਰੀਏ ਤਾਂ ਉਸ ਦੇ ਵਿੱਚ ਇੱਕ ਪੋਲੀਟੀਸ਼ੀਅਨ ਹੈ ਜਿਹਨੇ ਘੱਟ ਗਿਣਤੀਆਂ ਦੀਆਂ ਕੁੜੀਆਂ ਦੇ ਬਹੁਤ ਜ਼ਿਆਦਾ ਉਹਨੇ ਧਰਮ ਪਰਿਵਰਤਨ ਕਰਾਏ ਨੇ। ਸ਼ਾਇਦ ਉੱਥੋਂ ਦਾ ਇੱਕ ਐਡਵੋਕੇਟ ਵੀ ਕਹਿ ਰਿਹਾ ਹੈ ਕਿ ਮੈਨੂੰ ਬੜੀ ਖੁਸ਼ੀ ਹੈ ਕਿ ਇਹਨੇ ਸਿੱਖ ਧਰਮ ਛੱਡ ਕੇ ਇਸਲਾਮ ਕਬੂਲ ਕਰ ਲਿਆ।
ਇਹਨਾਂ ਦਾ ਐਡਵੋਕੇਟ ਹੀ ਹੈ ਜੀ।
ਇਹਨਾਂ ਦਾ ਐਡਵੋਕੇਟ ਕਹਿ ਰਿਹਾ ਹੈ ਕਿ ਬੜੀ ਖੁਸ਼ੀ ਹੈ, ਸਿੱਖ ਧਰਮ ਛੱਡ ਕੇ ਇਸਲਾਮ ਕਬੂਲ ਕਰ ਲਿਆ। ਬੀਬੀ ਨੂੰ ਪੁੱਛਣ ਵਾਲਾ ਹੋਵੇ, ਸਾਡੇ ਧਰਮ ਦੇ ਅੰਦਰ ਨੀਹਾਂ 'ਚ ਚਿਣੇ ਗਏ। ਉਹਨੂੰ ਪੁੱਛਿਆ ਗਿਆ ਕਿ ਧਰਮ ਪਰਿਵਰਤਨ ਕਰਨਾ, ਉਹਨਾਂ ਨੇ ਕਿਹਾ ਨਹੀਂ ਕੀਤਾ, ਨਹੀਂ ਕਰਨਾ। ਬੀਬੀ, ਲੋਕਾਂ ਦੇ ਸਾਡੇ ਸਿੱਖ ਧਰਮ ਦੇ ਵਿੱਚ ਨਿੱਕੇ ਨਿੱਕੇ ਟੁਕੜੇ ਕਰਕੇ ਬੱਚਿਆਂ ਦੇ ਪਾਏ ਗਏ ਕਿ ਤੂੰ ਧਰਮ ਛੱਡ ਕੇ ਇਸਲਾਮ ਕਬੂਲ ਕਰ। ਉੱਥੇ ਲਫ਼ਜ਼ ਕਹੇ ਗਏ, ਚਰਖੜੀ ਤੇ ਚੜਾਇਆ ਗਿਆ, ਇਸਲਾਮ ਕਬੂਲ ਕਰ। ਉਹਨੇ ਕਿਹਾ ਇਸਲਾਮ ਕਬੂਲ ਨਹੀਂ ਕਰਨਾ।
ਤੇ ਬੀਬੀ, ਸਾਡੇ ਤਾਂ ਲੱਖਾਂ ਦੀ ਗਿਣਤੀ ਦੇ ਅੰਦਰ ਸਿੱਖ ਇਸੇ ਕਰਕੇ ਦੁਨੀਆ ਛੱਡ ਕੇ ਚਲੇ ਗਏ, ਇਸਲਾਮ ਕਬੂਲ ਨਹੀਂ ਕੀਤਾ। ਬਾਬਾ ਬੰਦਾ ਸਿੰਘ ਬਹਾਦਰ ਨਾਲ 750 ਦੇ ਕਰੀਬ 740 ਬੰਦੇ ਸੀ, ਇਸਲਾਮ ਕਬੂਲ ਨਹੀਂ ਕੀਤਾ। ਅਸੀਂ ਕਿਸੇ ਧਰਮ ਨੂੰ ਮਾੜਾ ਨਹੀਂ ਬੋਲਦੇ। ਫੋਰਸੀਏਬਲ ਲਾਲਚ ਦੇਣਾ ਇਹ ਬਹੁਤ ਵੱਡਾ ਗੁਨਾਹ ਹੈ। ਇਹੋ ਜਿਹੇ ਕਰੈਕਟਰ ਨੂੰ ਜਿਹੜੀ 50 ਸਾਲ ਦੀ ਆਪਦੀ ਕੌਮ ਦੀ ਸਕੀ ਨਹੀਂ ਬਣੀ, ਉਹ ਤੁਹਾਡੀ ਸਕੀ ਕੀ ਬਣੇਗੀ? ਇਹ ਤਾਂ ਇੱਕ ਤ੍ਰਿਸ਼ਨਾ ਹੈ ਨਾ, ਇੱਕ ਭੁੱਖ ਹੈ, ਹੋਰ ਇਹ 'ਚ ਕੀ ਹੈ? ਜਿਹੜਾ ਬੰਦਾ 50 ਸਾਲ ਦਾ ਹੋ ਗਿਆ, ਜਿਹੜੇ ਧਰਮ 'ਚ ਪੈਦਾ ਹੋਇਆ, ਜਿਹੜੀ ਮਿੱਟੀ 'ਚ ਪੈਦਾ ਹੋਇਆ, ਉਹਨੂੰ ਇੱਕ ਮਿੰਟ 'ਚ ਛੱਡ ਕੇ ਪਰਾਂ ਮਾਰਿਆ, ਪਰਿਵਾਰ ਨੂੰ ਛੱਡ ਕੇ ਪਰਾਂ ਮਾਰਿਆ। ਪਰ ਮਾਫ ਕਰਨਾ, ਮੈਂ ਇੱਕ ਬੇਨਤੀ ਕਰੂੰਗਾ ਪਾਕਿਸਤਾਨ ਦੀ ਹਕੂਮਤ ਨੂੰ, ਇਹਨੂੰ ਜਾਂ ਐਪਰੀਹੈਂਡ ਕਰੋ, ਉੱਥੇ ਅਰੈਸਟ ਕਰੋ, ਇਹਦੇ ਤੇ ਪਰਚਾ ਦਰਜ ਕਰਕੇ ਇਹਦਾ ਜਿਹੜਾ ਉੱਥੇ ਵੀਜ਼ਾ ਕੈਂਸਲ ਕਰਕੇ ਇਹਨੂੰ ਵਾਪਸ ਭੇਜੋ। ਇੱਕ ਸਨ 47 ਦੇ ਪਾਰਟ ਨੂੰ ਛੱਡ ਦਿਓ ਗਰੇਵਾਲ ਜੀ, ਸਨ 47 ਦੇ ਅੰਦਰ ਫੋਰਸੀਏਬਲ ਤਿੰਨਾਂ ਧਰਮਾਂ ਨੇ ਗੁਨਾਹ ਕੀਤੇ ਨੇ। ਉਹ ਮੁਸਲਮਾਨ ਵੀ, ਉਹ ਹਿੰਦੂ ਵੀ, ਉਹ ਸਿੱਖ ਵੀ ਹੈ। ਉਦੋਂ ਕੁੜੀਆਂ ਦੀਆਂ ਇੱਜ਼ਤਾਂ ਸਾਰਿਆਂ ਨੇ ਲੁੱਟੀਆਂ ਨੇ, ਕਿਉਂਕਿ ਉਦੋਂ ਸਰਕਾਰ ਨਹੀਂ ਸੀ। ਉਹ 15-20 ਦਿਨ ਕੋਈ ਸ਼ਾਸਕ ਨਹੀਂ ਸੀ, ਕੋਈ ਸਰਕਾਰ ਨਹੀਂ ਸੀ, ਕੋਈ ਆਰਮੀ ਨਹੀਂ ਸੀ, ਕੋਈ ਪੁਲਿਸ ਨਹੀਂ ਸੀ। ਉਹ ਇੱਕ ਜੰਗਲ ਦਾ ਰਾਜ ਸੀ 15-20 ਦਿਨ, ਮਹੀਨਾ। ਉਹਨੂੰ ਛੱਡ ਦਈਏ ਤਾਂ ਉਸ ਤੋਂ ਬਾਅਦ ਜਾਂ ਪਹਿਲੋਂ ਅੱਜ ਤੀਕਰ ਸਿੱਖਾਂ ਨੇ ਕਿਸੇ ਵੀ ਧੀ ਭੈਣ ਨੂੰ ਜਬਰੀ ਉਹਦਾ ਜਾਂ ਉਹਨੂੰ ਲਾਲਚ ਦੇ ਕੇ ਮੈਨੂੰ ਨਹੀਂ ਲੱਗਦਾ ਧਰਮ ਪਰਿਵਰਤਨ ਕਰਾਇਆ ਹੋਵੇ ਕਿਤੇ। ਆਪਦੀ ਮਰਜ਼ੀ ਨਾਲ ਕੋਈ ਆਉਂਦਾ ਆਵੇ, ਪਰ ਇਸ ਲੜਕੀ ਨੇ ਉੱਥੇ ਜਾ ਕੇ ਗੁਰਪੁਰਬ ਦਾ ਸਹਾਰਾ ਲਿਆ ਹੈ। ਗੁਰਪੁਰਬ ਦਾ ਸਹਾਰਾ ਲੈ ਕੇ ਇੱਕ ਸਿੱਖ ਧਰਮ ਨੂੰ ਡੀਫੇਮ ਕੀਤਾ ਗਿਆ ਹੈ, ਸਾਡੇ ਧਰਮ ਨੂੰ ਡੀਫੇਮ ਕੀਤਾ ਗਿਆ ਹੈ। ਸਾਡੇ ਤੇ ਅੱਗੇ ਨਾ ਤਾਂ ਉਧਰਲੀ ਆਰਮੀ ਛੇਤੀ ਵਿਸ਼ਵਾਸ ਕਰੇ ਤੇ ਨਾ ਸਾਡੇ ਤੇ ਦਿੱਲੀ ਵਿਸ਼ਵਾਸ ਕਰਦੀ ਹੈ। ਉਹਨਾਂ ਨੂੰ ਤਾਂ ਬਹਾਨਾ ਮਿਲ ਗਿਆ, ਦਿੱਲੀ ਵਾਲਿਆਂ ਨੂੰ ਪਹਿਲਾਂ ਬਹਾਨਾ ਮਿਲ ਗਿਆ। ਉਹ ਤਾਂ ਸਾਨੂੰ ਅੱਗੇ ਹੀ ਕਹਿੰਦੇ ਨੇ, ਸਾਡੇ ਉਲਟ ਬੋਲਦੇ ਨੇ। ਸੋ ਇਹੋ ਜਿਹੇ ਕਰੈਕਟਰ ਨੂੰ ਮੇਰੀ ਪਾਕਿਸਤਾਨ ਹਕੂਮਤ ਨੂੰ ਬੇਨਤੀ ਹੈ ਕਿ ਇਹਨੂੰ ਤੁਸੀਂ ਵਾਪਸ ਪੰਜਾਬ 'ਚ ਭੇਜੋ, ਚੜ੍ਹਦੇ ਪੰਜਾਬ ਦੇ ਅੰਦਰ।
ਅੱਛਾ, ਇਹ ਦੱਸਿਓ ਕਿੰਨਾ ਕੁ, ਕਿਉਂਕਿ ਤੁਸੀਂ ਵੀ ਜਾਂਦੇ ਰਹਿੰਦੇ ਹੋ, ਮੈਂ ਤਾਂ ਪੁੱਛਦਾ ਕਿੰਨਾ ਕੀ ਇੰਨਾ ਸੁਖਾਲਾ ਹੁੰਦਾ ਹੈ ਕਿ ਕਿਸੇ ਦੀ ਦੇਖ ਰੇਖ ਨਾ ਹੋਵੇ? ਕਿਉਂਕਿ ਹੁਣ ਇਹ ਵੀ ਨਹੀਂ ਪਤਾ ਨਾ ਕਿ ਜਿਸ ਦਿਨ ਜਥਾ ਜਾਂਦਾ ਆ ਉਸ ਤੋਂ ਕਿੰਨੇ ਦਿਨਾਂ ਬਾਅਦ ਉਹ ਜਥੇ ਦੇ ਨਾਲੋਂ ਵੱਖ ਹੁੰਦੀ ਆ ਤੇ ਜਿਹੜਾ ਜਿਸ ਦੇ ਨਾਲ ਉਸਦੇ ਸੰਬੰਧ ਸੀ ਕਿਸੇ ਤਰ੍ਹਾਂ ਦੇ ਵੀ, ਉਸ ਦੇ ਨਾਲ ਜਾਂਦੀ ਆ, ਕਦੋਂ ਤੱਕ ਉਹ ਕੋਰਟ ਦੇ ਵਿੱਚ ਪਹੁੰਚਦੀ ਆ, ਕਦੋਂ ਨਿਕਾਉਂਦਾ, ਇਸ ਚੀਜ਼ ਦਾ ਕੁਝ ਵੀ ਨਹੀਂ ਪਤਾ ਸੀ। ਪਤਾ ਉਦੋਂ ਲੱਗਦਾ ਜਦੋਂ ਪੂਰੇ ਦਾ ਪੂਰਾ ਜਥਾ ਵਾਪਸ ਆਉਂਦਾ ਆ ਤੇ ਪਤਾ ਲੱਗਦਾ ਕਿ ਇਹਦੇ ਵਿੱਚੋਂ ਇੱਕ ਔਰਤ, ਸਰਬਜੀਤ ਨਾਮਕ ਜੋ ਔਰਤ ਹੈ, ਉਹ ਤਾਂ ਵਾਪਸ ਪਹੁੰਚੀ ਨਹੀਂ। ਕੀ ਇੰਨਾ ਕੁ ਸੁਖਾਲਾ ਹੁੰਦਾ ਕਿ ਕੋਈ ਵੀ ਜਥੇ ਦੇ ਨਾਲ ਗਿਆ ਤੇ ਕਿਸੇ ਵੇਲੇ ਵੀ ਪਾਕਿਸਤਾਨ ਦੇ ਵਿੱਚ ਐਂਟਰੀ ਹੋਈ ਤਾਂ ਉਹ ਕਿਤੇ ਵੀ ਚੱਲ ਗਿਆ, ਉਸ ਦੀ ਕੋਈ ਪੁੱਛਗਿੱਛ ਨਹੀਂ, ਕੋਈ ਪੜਤਾਲ ਨਹੀਂ, ਉਸ ਦੀ ਕੋਈ ਲਿਖਤ ਪੜਤ ਨਹੀਂ, ਇੰਨਾ ਸੁਖਾਲਾ ਹੁੰਦਾ?
ਇਹ ਨਾ ਜਿਹੜੀਆਂ ਇਹ ਗਲਤੀਆਂ ਨੇ ਸਾਡੇ ਲੋਕਾਂ ਦੀਆਂ, ਸਾਨੂੰ ਆਪ ਨੂੰ ਹੀ ਬਰਬਾਦ ਕਰਦੀਆਂ ਨੇ। ਪਹਿਲੀ ਗੱਲ ਤਾਂ ਜਿੰਨਾ ਇੱਥੋਂ ਜਥਾ ਜਾਂਦਾ ਹੈ, ਮਾਫ ਕਰਨਾ, ਕਹਿਣਾ ਨਹੀਂ ਬਣਦਾ, ਸਾਰਾ ਇੰਟੈਲੀਜੈਂਸ ਦੇ ਅੰਦਰ ਹੀ ਹੁੰਦਾ, ਲੋਕਾਂ ਨੂੰ ਪਤਾ ਨਹੀਂ ਹੁੰਦਾ।
ਉਹ ਦੋਨਾਂ ਕੰਟਰੀਆਂ ਦੀ ਇੰਟੈਲੀਜੈਂਸ ਤੁਹਾਡੇ ਬੈਕ ਤੇ ਹੁੰਦੀ ਹੈ। ਮੈਂ ਜਿੰਨੀ ਵਾਰ ਵੀ ਗਿਆ, 15 15, 10 10, 20 20 ਸਾਲ ਦੇ ਜਿਹੜੇ ਬੱਚੇ ਨੇ, ਉਹ ਤੁਹਾਡਾ ਪਿੱਛਾ ਕਰਦੇ ਨੇ। ਇਹ ਨਹੀਂ ਕਿ ਆਪਾਂ ਕਹਿ ਦਈਏ ਕਿ ਤੁਸੀਂ ਤੁਰੇ ਫਿਰਦੇ ਹੋ, ਉਧਰ ਦੀ ਆਰਮੀ ਤੁਹਾਡੇ ਤੇ ਵਿਸ਼ਵਾਸ ਕਰਦੀ ਕਿ ਨਹੀਂ ਕਰਦੀ, ਤੇ ਕਰਨਾ ਚਾਹੀਦਾ ਵੀ ਨਹੀਂ। ਇਹ ਮੈਂ ਉਹਨਾਂ ਨਾਲ ਸਹਿਮਤ ਵੀ ਹਾਂ, ਨਹੀਂ ਵਿਸ਼ਵਾਸ ਨਹੀਂ ਕਰਨਾ ਚਾਹੀਦਾ, ਕਿਸੇ ਤੇ ਵੀ ਨਹੀਂ ਕਰਨਾ ਚਾਹੀਦਾ। ਤਾਂ ਉੱਥੇ ਕੀ ਹੈ, ਮੈਂ 2023 ਦੇ ਵਿੱਚ ਇੱਕ ਮਹੀਨੇ ਦਾ ਵੀਜ਼ਾ ਲੈ ਕੇ ਗਿਆ, ਮੈਂ 8 ਦਿਨ ਉੱਥੇ ਰਿਹਾ, ਤਾਂ 8ਵੇਂ ਦਿਨ ਇਨਡਾਇਰੈਕਟਲੀ ਮੈਨੂੰ ਮੈਸੇਜ ਆ ਗਿਆ ਸੀ, ਤੁਸੀਂ ਵਾਪਸ ਜਾਓ। ਮੈਂ ਕਿਹਾ ਮੇਰਾ ਮਹੀਨੇ ਦਾ ਹੈ। ਉਹ ਕਹਿੰਦੇ ਨਹੀਂ ਜੀ, ਵਾਪਸ ਜਾਓ ਆਪਦਾ, ਸਾਨੂੰ ਪ੍ਰੋਬਲਮ ਨੇ ਬਹੁਤ ਜ਼ਿਆਦੀਆਂ। ਉਹਨਾਂ ਨੇ ਪੱਲਾ ਹੀ ਝਾੜਤਾ। It means ਉਹਨਾਂ ਨੂੰ ਨਹੀਂ ਠੀਕ ਲੱਗਿਆ, ਜਾਂ ਉਹਨਾਂ ਨੂੰ ਕੋਈ ਚੀਜ਼ ਦਾ ਡਰ ਹੈ, ਜਾਂ ਕੋਈ ਪ੍ਰੋਬਲਮ ਹੈ, ਜਾਂ ਮੇਰੇ ਤੇ ਡਾਊਟ ਹੈ, ਜਾਂ ਰੱਬ ਜਾਣੇ। ਮੈਂ ਤੁਰਦਾ ਫਿਰਦਾ ਸੀ ਲਾਹੌਰ ਦੇ ਵਿੱਚ, ਲੋਕਾਂ ਨੂੰ ਮਿਲਦਾ ਸੀ, ਤਾਂ ਮੇਰਾ ਮਿਲਣਾ ਵੀ ਉੱਥੋਂ ਦੀ ਕੁਛ ਪੋਲੀਟੀਸ਼ਨ ਨੂੰ ਜਾਂ ਕਈ ਅਫੀਸਰ ਨੂੰ ਉਹਦੇ ਵਿੱਚ ਆਰਮੀ ਦਿਆਂ ਨੂੰ ਨਹੀਂ ਚੰਗਾ ਲੱਗਿਆ, ਤਾਂ ਇੱਥੋਂ ਤੱਕ ਉਹ ਡਾਊਟ ਕਰਦੇ ਨੇ। 2019 'ਚ ਮੈਂ ਜਾਣਾ, 2019 'ਚ ਜਿਹੜੇ ਹੋਟਲ 'ਚ ਮੈਂ ਗਿਆ ਸੀ, ਅਸੀਂ ਉੱਥੇ ਰਾਤ ਗਏ ਤੇ ਰੋਟੀ ਪਾਣੀ ਖਾਂਦੇ ਪਏ ਆ, ਤਾਂ ਉਹ ਜਿੰਨੇ ਵੇਟਰ ਸੀ ਉਹ ਵੀ ਫੋਟੋ ਖਿੱਚ ਰਹੇ ਸੀ ਪਾਸੇ ਓਹਲੇ ਹੋ ਕੇ। ਉਹਨਾਂ ਨੂੰ ਇੱਕ ਇੰਟੀਮੇਸ਼ਨ ਉਹਨਾਂ ਵੱਲੋਂ ਦੇਣੀ ਹੁੰਦੀ ਹੈ ਕਿ ਆਹ ਬੰਦੇ ਹੁਣ ਇੱਥੇ ਬੈਠੇ ਨੇ। ਅਸੀਂ 5-7 ਜਣੇ ਸੀ, ਜਿਹਦੇ 'ਚ ਕਾਫੀ ਤੁਹਾਡੇ ਰਿਪੋਰਟਰ ਵੀ ਸੀ, ਆਪਾਂ ਨਾਂ ਕੀ ਲੈਣਾ। ਤਾਂ ਉਹਨਾਂ ਨੂੰ ਨਾਲ ਦੀ ਨਾਲ ਉਹਨਾਂ ਨੇ ਮੈਸੇਜ ਦੇਣਾ ਹੁੰਦਾ ਹੈ। ਜੇ ਤੁਸੀਂ ਸ਼ਾਹੀ ਕਿਲੇ ਜਾਂਦੇ ਹੋ, ਤੁਹਾਡੇ ਗਾਈਡ ਦੇ ਨਾਲ ਹੀ 4-5 ਬੰਦੇ ਉਂਝ ਹੀ ਤੁਰੇ ਫਿਰਦੇ ਹੁੰਦੇ ਆ। ਉਹ ਤੁਹਾਨੂੰ ਲੱਗੂਗਾ ਮੰਡੀਰ ਖੇਡ ਰਹੀ ਹੈ, ਤੁਹਾਨੂੰ ਲੱਗੂਗਾ ਕਿ ਉਹ ਆਪਸ ਵਿੱਚ ਗੱਲਾਂ ਕਰ ਰਹੇ ਨੇ। ਨਹੀਂ, ਉਹਨਾਂ ਦੀ ਨਿਗਾਹ ਤੁਹਾਡੇ ਉੱਪਰ ਹੁੰਦੀ ਹੈ ਤੇ ਹੋਣੀ ਚਾਹੀਦੀ ਵੀ ਹੈ। ਮੈਨੂੰ ਚੰਗਾ ਵੀ ਲੱਗਿਆ, ਕਿਉਂ ਨਹੀਂ ਕਰਨਾ ਚਾਹੀਦਾ? ਪਰ ਮੈਨੂੰ ਇਹ ਹੈਰਾਨੀ ਵਾਲੀ ਗੱਲ ਹੈ ਕਿ ਇਹ ਬੀਬੀ ਉੱਥੇ ਜਾ ਕੇ ਰਹਿ ਰਹੀ ਹੈ। ਹੁਣ ਐਡੀ ਜਲਦੀ ਉੱਥੋਂ ਦੀ ਹਕੂਮਤ ਨੂੰ ਕਿਵੇਂ ਵਿਸ਼ਵਾਸ ਹੋ ਗਿਆ ਇਸ ਤੇ? ਇਹ ਵਿਸ਼ਵਾਸ ਹੋਣ ਵਾਲੀ ਗੱਲ ਨਹੀਂ ਬਣਦੀ। ਉਹ ਲੇਡੀ ਕਿਉਂ ਗਈ ਉੱਥੇ? ਜਦੋਂ ਆਮ ਨੂੰ ਤਾਂ ਆਪਾਂ ਠੀਕ ਹੈ, ਉਹਨਾਂ ਦੀ ਮੈਨੂੰ ਕਈਆਂ ਗੱਲਾਂ ਚੰਗੀਆਂ ਨੇ, ਸੰਗਤ ਨੂੰ ਲਾਹੌਰ ਦੇ ਵਿੱਚ ਉੱਥੋਂ ਦੀ ਹਕੂਮਤ ਨਹੀਂ ਰੋਕਦੀ। ਉਹ ਗੁਰਦੁਆਰੇ 'ਚ ਚਲੋ ਪਹਿਰਾ ਹੁੰਦਾ ਹੈ, ਉਹ ਕਹਿੰਦੇ ਵੀ ਨੇ ਕਿ ਭਾਈ ਲਾਹੌਰ ਤੋਂ ਬਾਹਰ ਨਾ ਜਾਇਆ ਜੀ, ਤੁਹਾਡਾ ਵੀਜ਼ਾ ਬਾਹਰ ਨਹੀਂ। ਤਾਂ ਬੜੇ ਉਹ ਸਾਡੀ ਕੇਅਰ ਵੀ ਕਰਦੇ ਨੇ, ਉਹ ਪ੍ਰੋਟੈਕਸ਼ਨ ਵੀ ਕਰਦੇ ਨੇ, ਨਿਗਾਹ ਵੀ ਰੱਖਦੇ ਨੇ। ਪਰ ਇਸ ਬੀਬੀ ਦਾ ਜਾਣਾ ਸਾਡੇ ਉੱਪਰ ਇੱਕ ਸਵਾਲ ਖੜਾ ਕਰਕੇ ਰੱਖ।
ਤਾਂ ਇਹ ਵੀ ਲੱਗਦਾ ਕਿਤੇ ਨਾ ਕਿਤੇ ਕੋਈ ਸਾਜ਼ਿਸ਼ ਜਾਂ ਪਹਿਲਾਂ ਦਾ ਪ੍ਰੀ ਪਲਾਨਡ ਸਾਰੀ ਚੀਜ਼ ਹੋ ਸਕਦੀ ਹੈ। ਜਿਵੇਂ ਤੁਸੀਂ ਕਿਹਾ ਕਿ ਬਹੁਤ ਵੱਡੀਆਂ ਪਾਬੰਦੀਆਂ ਹੁੰਦੀਆਂ, ਹੋਣੀਆਂ ਵੀ ਚਾਹੀਦੀਆਂ ਨੇ, ਹੋਰਨਾਂ ਮੁਲਕ ਤੋਂ ਤੁਹਾਡੇ ਮੁਲਕ ਦੇ ਵਿੱਚ ਕੋਈ ਆਉਂਦਾ, ਹੋਰਨ ਹੋਣੀਆਂ ਵੀ ਚਾਹੀਦੀਆਂ ਨੇ, ਉਹ ਪਾਬੰਦੀਆਂ ਹੁੰਦੀਆਂ ਨੇ। ਤਾਂ ਉਹਨਾਂ ਸਾਰੀਆਂ ਪਾਬੰਦੀਆਂ ਨੂੰ ਪਾਰ ਕਰਦਿਆਂ ਇਹ ਬੀਬੀ ਜਿਹੜੀ ਆ ਪਹੁੰਚ ਜਾਂਦੀ ਹੈ, ਨਿਕਾਹ ਵੀ ਹੋ ਜਾਂਦਾ ਹੈ, ਸਭ ਕੁਝ ਹੋ ਜਾਂਦਾ ਹੈ ਤੇ ਪਤਾ ਤੱਕ ਵੀ ਨਹੀਂ ਲੱਗਦਾ, ਗੱਲ ਬਾਹਰ ਵੀ ਨਹੀਂ। ਤੁਹਾਨੂੰ ਲੱਗਦਾ ਕਿ ਸਭ ਕੁਝ ਪ੍ਰੀ ਪਲਾਨਡ ਤਰੀਕੇ ਦੇ ਨਾਲ ਕੀਤਾ ਗਿਆ, ਸਭ ਕੁਝ ਪਲਾਨ ਸੀ, ਜਾਂ ਐਸੀ ਚੀਜ਼ ਹੋਣ ਦਿੱਤੀ ਗਈ, ਜਾਂ ਫਿਰ ਉਹ ਕਨਵਰਜਨ ਵਾਲੀ ਗੱਲ ਜਿਸ ਤਰ੍ਹਾਂ ਦੇ ਇਹਨਾਂ ਦੇ ਵਕੀਲ ਦੇ ਵੱਲੋਂ ਵੀ ਕਿਹਾ ਜਾਂਦਾ ਕਿ ਸਾਨੂੰ ਸਭ ਤੋਂ ਵੱਡੀ ਗੱਲ, ਸਭ ਤੋਂ ਖੁਸ਼ੀ ਦੀ ਗੱਲ ਇਹ ਲੱਗੀ ਕਿ ਉਸ ਸਰਬਜੀਤ ਕੌਰ ਨੇ ਇਸਲਾਮ ਕਬੂਲ ਕੀਤਾ?
ਦੇਖੋ, ਜਿਹੜੀ ਪ੍ਰੀ ਪਲਾਨ ਤਾਂ ਲੱਗਦਾ ਹੈ, ਕਾਰਨ ਕੀ ਹੈ? ਅਚਾਨਕ ਇਸ ਤਰ੍ਹਾਂ ਨਹੀਂ ਬੰਦਾ ਜਾਂਦਾ ਹੁੰਦਾ ਕਿਤੇ ਵੀ। ਇਹ ਪਹਿਲੋਂ ਪ੍ਰੀ ਪਲਾਨ ਹੈ। ਮੈਨੂੰ ਤਾਂ ਹੈਰਾਨੀ ਵਾਲੀ ਗੱਲ ਹੈ ਕਿ ਇੰਟੈਲੀਜੈਂਸ ਨੂੰ ਪਤਾ ਕੀ ਹੈ ਆਪਣੀ ਨੂੰ, ਆਪਣੇ ਜਿੰਨੇ ਇੱਥੋਂ ਟੂਰਿਸਟ ਜਾਂਦੇ ਨੇ, ਸਾਰਿਆਂ ਤੇ ਨਿਗਾਹ ਹੁੰਦੀ ਹੈ, ਸਾਰਿਆਂ ਦਾ ਅਤਾ ਪਤਾ ਹੁੰਦਾ ਤੇ ਇੰਟੈਲੀਜੈਂਸ ਆਪਣੇ ਤੇ ਨਿਗਾਹ ਰੱਖਦੀ ਹੁੰਦੀ ਹੈ। ਹੁਣ ਕੁਝ ਗੱਲਾਂ ਨਹੀਂ ਕਰਨ ਵਾਲੀਆਂ ਹੁੰਦੀਆਂ ਦੋਨਾਂ ਕੰਟਰੀਆਂ ਦੀ। ਮੈਂ ਜੇ ਪਾਕਿਸਤਾਨ ਜਾਊਂਗਾ, ਦੋਨਾਂ ਕੰਟਰੀਆਂ ਦੀ ਮੈਂ ਨਿਗਾਹ 'ਚ ਹੋਣਾ। ਉਹਨੂੰ ਇਹ ਕਿਤੇ ਵੀ ਨਾ ਸਮਝੋ ਕਿ ਤੁਸੀਂ ਇੰਡੀਆ 'ਚ ਆ ਗਏ ਪਾਕਿਸਤਾਨ ਦੀ ਨਿਗਾਹ ਨਹੀਂ, ਤੁਸੀਂ ਪਾਕਿਸਤਾਨ ਚਲੇ ਗਏ ਇੰਡੀਆ ਦੀ ਨਿਗਾਹ ਨਹੀਂ, ਤੁਹਾਡੇ ਉੱਪਰ ਦੋਨਾਂ ਕੰਟਰੀਆਂ ਦੀ ਨਿਗਾਹ ਹੈ। ਤਾਂ ਇੱਕ ਇਸਲਾਮ ਨੂੰ ਕਬੂਲ ਕਰਨਾ, ਮੈਂ ਉਹਨਾਂ ਦੇ ਧਰਮ ਦੀ ਇੱਜ਼ਤ ਕਰੂੰਗਾ, ਧਰਮ ਉਹਨਾਂ ਦਾ ਬਹੁਤ ਵਧੀਆ ਹੈ, ਆਪਦੇ ਧਰਮ 'ਚ ਪੱਕੇ ਰਹਿਣਾ ਚਾਹੀਦਾ ਹੈ। ਪਰ ਸਿੱਖ ਬੀਬੀ ਨੂੰ ਕਹੂੰਗਾ, ਮੈਂ ਦੁਬਾਰਾ ਫੇਰ ਕਰੂੰਗਾ ਕਿ ਇਸ ਇਸਲਾਮ ਨੂੰ ਕਬੂਲ ਕਰਨ ਲੱਗਿਆਂ ਬੜਿਆਂ ਨੇ ਸਾਡੇ ਤੇ ਤਸ਼ੱਦਦ ਕੀਤੇ ਬੀਬੀ। ਸਾਡੇ ਤੇ ਮੁਗਲ ਤੋਂ ਲੈ ਕੇ ਅਫਗਾਨ ਤੱਕਰ ਆ ਜਾਓ, ਇਹਦੋਂ ਪਿੱਛੇ ਚਲੇ ਜਾਓ, ਲੱਖਾਂ ਦੀ ਗਿਣਤੀ 'ਚ ਸਿੱਖ ਮਰ ਗਿਆ, 2.5 ਲੱਖ ਦੀ ਗਿਣਤੀ ਕਹਿ ਰਹੇ ਨੇ ਘੱਟੋ ਘੱਟ, ਤੇ ਕਿਸੇ ਨੇ ਆਪਦਾ ਧਰਮ ਛੱਡ ਕੇ ਇਸਲਾਮ ਕਬੂਲ ਨਹੀਂ ਸੀ ਕੀਤਾ। ਮੈਂ ਇਸਲਾਮ ਨੂੰ ਮਾੜਾ ਨਹੀਂ ਕਹਿ ਰਿਹਾ, ਮੈਂ ਉਹਨਾਂ ਦੀ ਇੱਜ਼ਤ ਕਰਦਾ, ਚਾਹੇ ਹਿੰਦੂ ਧਰਮ ਹੈ, ਇਸਲਾਮ ਹੈ, ਕੋਈ ਵੀ ਧਰਮ ਹੈ, ਉਹ ਸਲਾਹੁਣਯੋਗ ਹੈ। ਪਰ ਇਹ ਨਹੀਂ ਸੀ ਕਰਨਾ। ਇਸ ਪੋਟਾ ਪੋਟਾ ਕੱਟੇ ਗਏ, ਨੀਹਾਂ 'ਚ ਚਿਣੇ ਗਏ, ਖਤਮ ਹੋ ਗਏ ਪਰਿਵਾਰ, ਚਾਰ ਪੁੱਤਰ ਚਲੇ ਗਏ, ਸੈਂਕੜੇ ਹਜ਼ਾਰਾਂ ਦੀ ਗਿਣਤੀ ਚਲੇ ਗਏ, ਪਰ ਇਸਲਾਮ ਕਬੂਲ ਨਹੀਂ ਸੀ ਕੀਤਾ। ਕਿਸੇ ਲਾਲਚ 'ਚ ਨਹੀਂ ਸੀ ਆਏ ਉਹ। ਬੀਬੀ, ਤੂੰ ਤਾਂ ਲਾਲਚ 'ਚ ਆ ਗਈ, ਇੱਕ ਵਾਸ਼ਨਾ 'ਚ ਆ ਗਈ। ਇਹ ਬਹੁਤ ਗਲਤ ਹੋਇਆ। ਸਾਡੇ ਤਾਂ ਇੰਨਾ ਸੀ ਸ਼ੇਰੇ ਪੰਜਾਬ ਦਾ ਰਾਜ ਰਿਹਾ ਮਹਾਰਾਜਾ ਰਣਜੀਤ ਸਿੰਘ ਦਾ, ਮਜਾਲ ਆ ਕਿਤੇ ਇਸਲਾਮ ਦੇ ਉਲਟ ਲਫ਼ਜ਼ ਬੋਲੇ ਹੋਣ ਜਾਂ ਕਿਸੇ ਦੀ ਧੀ ਭੈਣ ਨੂੰ ਇਸ ਤਰ੍ਹਾਂ ਗੁੰਮਰਾਹ ਕਰਕੇ ਲਿਆਂਦਾ ਹੋਵੇ, ਮਤਲਬ ਹੀ ਨਹੀਂ ਬਣਦਾ ਕਿਤੇ। ਇਹ ਬਹੁਤ ਮਾੜੀ ਗੱਲ ਹੈ। ਜਿਹੜੇ ਐਡਵੋਕੇਟ ਨੇ ਗੱਲ ਕਹੀ ਹੈ, ਇਹ ਵੀ ਚੰਗੀ ਨਹੀਂ ਕਿ ਮੈਨੂੰ ਬਹੁਤ ਖੁਸ਼ੀ ਹੋਈ। ਨਹੀਂ, ਇਹ ਖੁਸ਼ੀ ਵਾਲੀ ਗੱਲ ਨਹੀਂ। ਜਿਹਦਾ ਜਿਹੜਾ ਧਰਮ ਹੈ, ਉਸ ਧਰਮ 'ਚ ਉਹਨੂੰ ਰਹਿਣਾ ਚਾਹੀਦਾ ਹੈ।
ਇਹ ਚੀਜ਼ਾਂ ਪਰ ਜ਼ਿਆਦਾ ਜਿਵੇਂ ਮੀਆਂ ਮਿੱਠੂ ਦੀ ਤੁਸੀਂ ਗੱਲ ਕਰੀ, ਜਿਹਨੂੰ ਕਨਵਰਜ਼ਨ ਫੈਕਟਰੀ ਵੀ ਕਿਹਾ ਜਾਂਦਾ ਕਿ ਸਭ ਤੋਂ ਵੱਧ ਕਨਵਰਜ਼ਨ ਇਸਲਾਮ ਦੇ ਵਿੱਚ ਉਹਨਾਂ ਦੇ ਵੱਲੋਂ ਕਰਵਾਈ ਜਾਂਦੀ, ਕੋਈ ਵੀ ਮਾਈਨੋਰਿਟੀ ਕੋਈ ਵੀ ਹੈਗੇ ਆ, ਉਹਨਾਂ ਦੇ ਵੱਲੋਂ ਕਨਵਰਜ਼ਨ ਕਰਵਾਈ ਜਾਂਦੀ ਆ। ਇਹ ਚੀਜ਼ ਨੂੰ ਕਿੰਨਾ ਘਾਤਕ ਮੰਨਦੇ ਹੋ ਕਿ ਕਿਸੇ ਵੀ ਧਰਮ ਦੇ ਜਿਹੜੇ ਲੋਕ ਆ ਉਹਨਾਂ ਨੂੰ ਬਹਿਲਾ ਕੇ, ਖਾਸ ਕਰ ਔਰਤਾਂ ਨੂੰ, ਉਹਨੂੰ ਬਹਿਲਾ ਕੇ ਫੁਸਲਾ ਕੇ ਇਸਲਾਮ ਦੇ ਵਿੱਚ ਲਿਜਾਣਾ, ਲੱਗਦਾ ਕੋਈ ਮਫਾਦ, ਨਿੱਜੀ ਮਫਾਦ, ਪੈਸੇ ਦੇ ਰੂਪ ਦੇ ਵਿੱਚ ਹੋਰ ਚੀਜ਼ਾਂ, ਐਸਾ ਕੁਝ ਵੀ ਹੋ ਸਕਦਾ?
ਨਹੀਂ, ਇਹ ਗਲਤ ਚੀਜ਼ ਹੈ ਜੀ। ਆਪਾਂ ਕਹੀਏ ਇਹਨੂੰ ਸਮਝਾਉਣਾ ਚਾਹੀਦਾ ਹੈ, ਇਹਨੂੰ ਵਾਪਸ ਭੇਜਣਾ ਚਾਹੀਦਾ ਹੈ, ਇਹਨੂੰ ਕਹਿਣਾ ਚਾਹੀਦਾ, ਉਹਨਾਂ ਦਾ ਫਰਜ਼ ਬਣਦਾ ਉਹਨਾਂ ਦਾ ਕਿ ਬੀਬੀ ਤੁਹਾਡਾ ਜਿਹੜਾ ਧਰਮ ਆ ਉਸੇ 'ਚ ਹੀ ਰਹੋ, ਬੈਟਰ ਇਹੀ ਹੈ। ਕਿਉਂਕਿ ਸਾਡਾ ਇੱਥੋਂ ਹੁਣ ਜਾਣਾ ਨਨਕਾਣਾ ਸਾਹਿਬ, ਕਰਤਾਰਪੁਰ ਸਾਹਿਬ ਜਾਣਾ ਜਾਂ ਸੱਚੇ ਸੌਦੇ ਜਾਣਾ ਹੈ, ਤੇ ਸਾਡੇ ਤਾਂ ਅੱਗੇ ਇੰਡੀਅਨ ਗਵਰਨਮੈਂਟ ਖੁਸ਼ ਹੈ ਨਹੀਂ। ਸਾਨੂੰ ਤਾਂ ਅਗਲਾ ਨੇ ਬਹਾਨਾ ਬਣ ਗਿਆ ਨਾਲ ਦੀ ਨਾਲ ਹੀ। ਫਿਰ ਸਾਰੀ ਕੌਮ ਨੂੰ ਡੀਫੇਮ ਕੀਤਾ ਗਿਆ, ਵਰਲਡ ਲੈਵਲ ਤੇ ਪਿਕਚਰ ਘੁੰਮ ਰਹੀ ਹੈ, ਸਿੱਖਾਂ ਦੀਆਂ ਲੇਡੀਜ਼ ਬਾਰੇ ਸੋਚ ਕੀ ਬਣ ਗਈ ਹੈ।
ਸੋ ਇੱਕ ਇਹੋ ਜਿਹੇ ਘਟੀਆ ਕੰਮ ਨੂੰ ਘਟੀਆ ਹੀ ਕਹਿਣਾ ਚਾਹੀਦਾ, ਉਹ ਚੰਗਾ ਨਹੀਂ ਕੀਤਾ।
ਤੁਹਾਨੂੰ ਨਹੀਂ ਲੱਗਦਾ ਖਾਰਾ ਸਾਹਿਬ, ਪ੍ਰਸ਼ਾਸਨ ਦੀ ਵੀ ਕਿਤੇ ਨਾ ਕਿਤੇ ਕਾਰਗੁਜ਼ਾਰੀ ਤੇ ਸਵਾਲ, ਢਿੱਲੀ ਕਾਰਗੁਜ਼ਾਰੀ ਸਵਾਲ ਖੜੇ ਹੁੰਦੇ ਨੇ? ਠੀਕ ਹੈ, ਮੈਂ ਸਵਾਲ ਪੂਰਾ ਕਰ ਲਵਾਂ। ਉਹੀ ਗੱਲ ਆ ਕਿ ਚਲੋ ਠੀਕ ਆ, ਉਹ ਕਿਸੇ ਤਰੀਕੇ ਦੇ ਨਾਲ ਆਪਾਂ ਮੰਨ ਲਈਏ ਕਿ ਸਾਰੇ ਜੋ ਜੋ ਵੀ ਬੈਰੀਅਰਸ ਉਹਨਾਂ ਸਭ ਨੂੰ ਤੋੜ ਕੇ ਉਹ ਬੀਬੀ ਕਿਸੇ ਨਾ ਕਿਸੇ ਤਰ੍ਹਾਂ ਦੇ ਨਾਲ ਪਹੁੰਚ ਜਾਂਦੀ ਆ, ਜੋ ਆਪਣਾ ਉਸਦਾ ਦੋਸਤ ਆ ਉਹਦੇ ਕੋਲ ਪਹੁੰਚ ਜਾਂਦੀ ਆ। ਉਸ ਤੋਂ ਬਾਅਦ ਨਿਕਾਹ ਵੀ ਹੁੰਦਾ ਆ, ਉਹਨਾਂ ਦੇ ਜੋ ਵਕੀਲ ਨੇ ਉਹਨਾਂ ਦੀ ਵੀ interview ਹੁੰਦੀ ਆ। ਉਸ ਤੋਂ ਬਾਅਦ ਤਾਂ ਗੱਲ ਸਾਰੇ ਪਾਸੇ ਫੈਲਦੀ ਆ, ਪਰ ਉਸ ਤੋਂ ਬਾਅਦ ਵੀ ਇੰਨੀ ਢਿੱਲੀ ਕਾਰਗੁਜ਼ਾਰੀ, ਉਸ ਤੇ ਵੀ ਤੁਹਾਨੂੰ ਨਹੀਂ ਲੱਗਦਾ ਪ੍ਰਸ਼ਾਸਨ ਤੇ ਵੀ ਸਵਾਲ ਕਿਤੇ ਨਾ ਕਿਤੇ ਖੜੇ ਹੁੰਦੇ ਨੇ ਕਿ ਸਭ ਕੁਝ ਮਿਲੀ ਭੁਗਤ ਦੇ ਨਾਲ ਹੋਇਆ?
ਮੈਂ ਤੁਹਾਨੂੰ ਦੱਸਣਾ, ਮੈਂ ਲਾਹੌਰ ਦੇ ਵਿੱਚ ਸੀ ਤੇ ਮੈਨੂੰ ਕਿਸੇ ਬੰਦੇ ਦੀਆਂ ਕਾਲ ਆ ਰਹੀਆਂ ਸੀ। ਮੈਂ ਮੋਬਾਈਲ ਨਹੀਂ ਸੀ ਚੁੱਕਿਆ। ਮੈਨੂੰ ਰਾਣਾ ਸ਼ਹਿਬਾਜ਼ ਨੇ ਕਿਹਾ ਸੀ ਕਿ ਭਾਜੀ ਮੋਬਾਈਲ ਨਹੀਂ ਚੁੱਕਣਾ, ਇੱਥੋਂ ਦੇ ਬੰਦਿਆਂ ਦਾ ਪਤਾ ਨਹੀਂ ਹੁੰਦਾ ਕਿਸੇ ਦਾ। ਮੈਂ ਮੋਬਾਈਲ ਨਹੀਂ ਚੁੱਕਿਆ। ਮੈਂ ਦਸੰਬਰ ਦੇ ਵਿੱਚ ਲਾਹੌਰ 'ਚ ਗਿਆ। ਅਪ੍ਰੈਲ ਦੇ ਵਿੱਚ ਆ ਕੇ ਸਾਡੀ ਇੰਡੀਅਨ ਇੰਟੈਲੀਜੈਂਸ ਨੇ ਆ ਕੇ ਮੈਨੂੰ ਕਿਹਾ ਸੀ ਕਿ ਭਾਜੀ ਤੁਹਾਡੇ ਮੋਬਾਈਲ ਦੇ ਵਿੱਚ ਮਿਸ ਕਾਲ ਆਈਆਂ ਨੇ, ਕੱਢੋ। ਇੱਥੋਂ ਤੀਕਰ ਵੀ ਸਾਡੀ ਇੰਟੈਲੀਜੈਂਸ ਨੂੰ ਪਤਾ ਹੁੰਦਾ ਹੈ ਕਿ ਮੇਰੇ ਮੋਬਾਈਲ ਦੇ ਉੱਪਰ ਕਿਸੇ ਆਦਮੀ ਦੀ ਕਾਲ ਆਈ ਹੈ, ਉਹ ਕੱਢ ਕੇ ਦੇਖੋ ਤੁਸੀਂ ਰਿਸੀਵ ਕੀਤੀ ਜਾਂ ਨਹੀਂ ਕੀਤੀ। ਮੈਂ ਕਿਹਾ ਮੈਂ ਨਹੀਂ ਕੀਤੀ ਹੋਣੀ। ਮੈਂ ਦੇਖਿਆ, ਆਂਦੇ ਮਿਸ ਕਾਲ ਆਈਆਂ ਨੇ ਤੁਹਾਨੂੰ, ਤੁਸੀਂ ਰਿਸੀਵ ਨਹੀਂ ਕੀਤੀ, ਬੈਟਰ। ਪਰ ਉਹਨਾਂ ਨੂੰ ਇਹ ਪਤਾ ਸੀ ਕਿ ਮੈਨੂੰ ਕਾਲ ਆਈਆਂ ਨੇ। ਜੇ ਇੰਨੀ ਗੱਲ ਦਾ ਪਤਾ ਇੰਟੈਲੀਜੈਂਸ ਨੂੰ ਤੇ ਇਹਦੇ ਇਲਿਸਿਟ ਰਿਲੇਸ਼ਨ ਦਾ ਪਤਾ ਨਹੀਂ ਸੀ? ਇਹ ਪਤਾ ਸੀ। ਇਹਨੂੰ ਕਿਵੇਂ ਡਿਨਾਈ ਕਰੋਗੇ ਤੁਸੀਂ? ਕਿਉਂਕਿ ਮੈਂ ਇਹਨਾਂ ਚੀਜ਼ਾਂ ਚੋਂ ਲੰਘਿਆ ਹੋਇਆ, ਮੈਨੂੰ ਪਤਾ ਹੈ ਸਾਰਾ ਕਿ ਕਿਹੜੀ ਕੰਟਰੀ ਕਿੰਨਾ ਯਕੀਨ ਕਰਦੀ ਹੈ। ਇੱਕ ਵਾਰ ਮੈਂ ਲਾਹੌਰ 'ਚ ਸੜਕ ਕ੍ਰਾਸ ਕਰਕੇ ਚਲਾ ਗਿਆ, ਅਸੀਂ 7-8 ਬੰਦੇ ਸੀ, ਤਾਂ ਉਧਰ ਆਰਮੀ ਦਾ ਏਰੀਆ ਸੀ ਤੇ ਉਹਨਾਂ ਨੇ ਇੰਨਾ ਡਾਊਟ ਕ੍ਰੀਏਟ ਕੀਤਾ ਸੀ। ਉੱਥੋਂ ਦੇ ਇੱਕ ਜੱਜ ਸਾਹਿਬ ਨੇ ਆ ਕੇ ਸਾਨੂੰ ਉੱਥੋਂ ਸਾਡੇ ਬਾਰੇ ਦੱਸਿਆ, ਫਿਰ ਸਾਡਾ ਖਹਿੜਾ ਛੁੱਟਿਆ ਸੀ। ਐ ਮਜ਼ਾਕ ਨਹੀਂ ਏ, ਇਹਦੇ ਮਗਰ ਕੋਈ ਮਿਲੀ ਭੁਗਤ ਹੈ, ਕੋਈ ਸਾਜ਼ਿਸ਼ ਹੈ, ਉਹਦਾ ਕੀ ਰਿਜ਼ਲਟ ਆਉਂਦਾ ਇਹ ਅਜੇ ਪਤਾ ਨਹੀਂ।
ਪਾਕਿਸਤਾਨ ਦੀ ਪ੍ਰਸ਼ਾਸਨ ਦੀ ਕਾਰਗੁਜ਼ਾਰੀ ਨੂੰ ਵੀ ਢਿੱਲਾ ਮੰਨਦੇ ਹੋ ਕਿ ਜੇਕਰ ਮੈਨੂੰ ਲੱਗ ਜਿਵੇਂ ਤੁਸੀਂ ਗੱਲ ਕਰੀ ਕਿ ਅਸੀਂ ਸਿਰਫ ਇੱਕ ਸੜਕ ਕ੍ਰਾਸ ਕਰੀ, ਕ੍ਰਾਸ ਕਰਕੇ ਉਸ ਤੋਂ ਬਾਅਦ ਸਾਨੂੰ ਫੜਿਆ ਗਿਆ, ਪਤਾ ਨਹੀਂ ਫਿਰ ਕਿੰਨੀਆਂ ਗੱਲਾਂ ਬਾਤਾਂ, ਕਿੰਨੀ ਉਹ ਰਿਕੁਐਸਟ ਕਰਨ ਤੋਂ ਬਾਅਦ ਫਿਰ ਕਿਤੇ ਸਾਨੂੰ ਛੱਡਿਆ ਗਿਆ।
ਬਹੁਤ ਜ਼ਿਆਦਾ ਰਿਕੁਐਸਟ ਕੀਤੀ ਹੈ।
ਮਤਲਬ ਇਹ ਤਾਂ ਸ਼ਰੇਆਮ ਬੀਬੀ ਉਧਰ ਘੁੰਮ ਰਹੀ ਆ, ਸ਼ਰੇਆਮ ਨਿਕਾਹ, ਸ਼ਰੇਆਮ ਸਭ ਕੁਝ ਹੋਇਆ। ਤੁਹਾਨੂੰ ਲੱਗਦਾ ਕਿ ਉਹਨਾਂ ਦੀ ਢਿੱਲੀ ਕਾਰਗੁਜ਼ਾਰੀ ਜਾਂ ਸਭ ਕੁਝ ਪਤਾ ਸੀ ਕਿ ਇਹ ਚੀਜ਼ ਹੋਣੀ ਹੈ ਕਰਨੀ ਹੈ?
ਦੇਖੋ, ਮੈਨੂੰ ਪ੍ਰੀ ਪਲਾਨ ਲੱਗਦਾ। ਮੈਂ ਤੁਹਾਨੂੰ ਕਹੀ ਜਾਂਦਾ ਨਾ, ਕਿਤੇ ਵੀ ਜਾਂਦੇ ਹੋ ਤੁਸੀਂ, ਉੱਥੋਂ ਦੀ ਹਕੂਮਤ ਨੂੰ ਪਤਾ ਹੁੰਦਾ। ਇਹ ਕਿਤੇ ਵੀ ਨਾ ਸੋਚੋ ਪਾਕਿਸਤਾਨ 'ਚ ਜਾ ਕੇ ਕਿ ਉਹ ਆਰਮੀ ਤੁਹਾਡੀਆਂ ਉਹਨਾਂ ਨੂੰ ਅੱਖਾਂ ਤੁਹਾਨੂੰ ਦੇਖ ਨਹੀਂ ਰਹੀਆਂ। ਉਹਨਾਂ ਦੀਆਂ ਅੱਖਾਂ ਵੀ ਸਾਨੂੰ ਐਂ ਵੇਂਹਦੀਆਂ ਨੇ ਜਿਵੇਂ ਇੰਡੀਅਨ ਗਵਰਨਮੈਂਟ ਵੇਖ ਰਹੀ ਹੁੰਦੀ ਹੈ। ਸਾਰਿਆਂ ਦੀ ਜਿਹੜੀ ਨਿਗਾਹ ਤੁਹਾਡੇ ਤੇ ਫੋਕਸ ਕੀਤੀ ਹੁੰਦੀ ਹੈ। ਤੁਸੀਂ ਕਿਸੇ ਸ਼ਹਿਰ ਜਾਂਦੇ ਹੋ, ਕਿਸੇ ਪਿੰਡ ਜਾਂਦੇ ਹੋ, ਇਹ ਨਾ ਸੋਚੋ ਕਿ ਤੁਸੀਂ ਇਕੱਲੇ ਤੁਰੇ ਫਿਰਦੇ ਹੋ। ਤੁਸੀਂ ਹਰ ਦੋਨਾਂ ਕੰਟਰੀਆਂ ਦੀ ਦੇਖ ਰੇਖ 'ਚ ਹੋ। ਜੇ ਕੋਈ ਇਹੋ ਜਿਹੀ ਭੁੱਲ ਹੁੰਦੀ ਹੈ ਤਾਂ ਸਮਝੋ ਇਹਦੇ ਮਗਰ ਅਣਗਹਿਲੀ ਹੈ, ਕੋਈ ਸਾਜ਼ਿਸ਼ ਹੈ, ਕੋਈ ਇਹੋ ਜਿਹੀ ਚੱਕਰ ਹੈ, ਇਹੋ ਜਿਹੀ ਗੱਲ ਨਹੀਂ।
ਜੀ ਖਾਰਾ ਸਾਹਿਬ, ਸਮਾਂ ਤਾਂ ਬਹੁਤ।
ਸਤਿ ਸ੍ਰੀ ਅਕਾਲ ਜੀ।
ਸੋ ਮੇਰੇ ਨਾਲ ਐਡਵੋਕੇਟ ਹਰਪਾਲ ਸਿੰਘ ਖਾਰਾ ਹੋਰੀਂ ਸੀ, ਕਿਉਂਕਿ ਲੰਬੇ ਸਮੇਂ ਤੋਂ ਖਾਰਾ ਸਾਹਿਬ ਜਥੇ ਦੇ ਨਾਲ ਜਿਹੜੇ ਉਹ ਪਾਕਿਸਤਾਨ ਦੇ ਵਿੱਚ ਜਾਂਦੇ ਰਹਿੰਦੇ ਨੇ, ਤਾਂ ਸੋਚਿਆ ਕਿ ਉਹ ਬਰੀਕੀਆਂ ਬਾਰੇ ਜ਼ਰੂਰ ਜਾਣਿਆ ਜਾਵੇ ਕਿ ਕੋਈ ਵੀ ਇਸ ਤਰ੍ਹਾਂ ਦੇ ਨਾਲ ਜਾ ਕੇ ਜਥੇ ਤੋਂ ਅੱਡ ਹੁੰਦਾ ਆ, ਵੱਖ ਹੁੰਦਾ ਆ, ਤੇ ਉਦੋਂ ਤੱਕ ਪਤਾ ਨਹੀਂ ਲੱਗਦਾ ਜਦੋਂ ਤੱਕ ਜਥਾ ਭਾਰਤ ਤੋਂ ਗਿਆ ਹੋਇਆ ਜਥਾ ਵਾਪਸ ਭਾਰਤ ਦੇ ਵਿੱਚ ਨਹੀਂ ਆਉਂਦਾ। ਕੀ ਇੰਨਾ ਸੁਖਾਲਾ ਹੈ? ਤਾਂ ਵੱਡੇ ਸਵਾਲੀਆ ਚਿੰਨ੍ਹ ਖੜੇ ਕਰਦਾ ਇੰਟੈਲੀਜੈਂਸ ਦੇ ਉੱਪਰ, ਵੱਡੇ ਸਵਾਲੀਆ ਚਿੰਨ੍ਹ ਪ੍ਰਸ਼ਾਸਨਿਕ ਅਧਿਕਾਰੀਆਂ ਦੇ ਉੱਪਰ ਖੜੇ ਕਰਦਾ ਹੈ ਕਿ ਜੇਕਰ ਜਾਂਦਿਆਂ ਦੇ ਉੱਪਰ ਵੀ ਨਿਗਰਾਨੀ ਰਹਿੰਦੀ ਆ, ਉਹ ਪਾਕਿਸਤਾਨ ਦੇ ਵਿੱਚ ਪਹੁੰਚਦੇ ਨੇ ਉਸ ਵੇਲੇ ਵੀ ਨਿਗਰਾਨੀ ਹੁੰਦੀ ਆ, ਤਾਂ ਫਿਰ ਕਿਵੇਂ ਇੱਕ ਬੀਬੀ ਪਾਕਿਸਤਾਨ ਦੇ ਵਿੱਚ ਪਹੁੰਚਦੀ ਆ, ਬਹੁਤ ਸੁਖਾਲੇ ਤਰੀਕੇ ਦੇ ਨਾਲ ਜਥੇ ਤੋਂ ਵੱਖ ਹੁੰਦੀ ਆ, ਉਸ ਤੋਂ ਬਾਅਦ ਆਪਣੇ ਦੋਸਤ ਦੇ ਨਾਲ ਮਿਲਦੀ ਆ, ਦੋਸਤ ਦੇ ਨਾਲ ਮਿਲ ਕੇ ਉਸ ਤੋਂ ਬਾਅਦ ਵਿਆਹ ਤੱਕ, ਨਿਕਾਹ ਤੱਕ ਇਹਨਾਂ ਦੇ ਇਸ ਦੇ ਵੱਲੋਂ ਕਰਵਾ ਲਿਆ ਜਾਂਦਾ, ਪਰ ਇਸ ਦੀ ਕਿਸੇ ਨੂੰ ਕੰਨੋਂ ਕੰਨ ਖਬਰ ਤੱਕ ਜਿਹੜੀ ਆ ਉਹ ਨਹੀਂ ਲੱਗਦੀ। ਤੁਸੀਂ ਜੁੜੇ ਰਹੋ RMB television ਦੇ ਨਾਲ। ਹੁਣ ਆਪਣੇ ਦੋਸਤ jass grewal ਦੇ ਇਜਾਜ਼ਤ, ਧੰਨਵਾਦ ਜੀ।